ਮੋਗਾ ਜ਼ਿਲ੍ਹੇ ਦੇ ਸਿੰਘਾਂਵਾਲਾ ਦਾ ਜਿਹੜਾ ਪਾਵਰ ਗ੍ਰਿਡ ਹੈਗਾ, ਉਹਨੂੰ ਕੁਝ ਦਿਨ ਪਹਿਲਾਂ ਅੱਗ ਲੱਗ ਗਈ ਸੀਗੀ ਔਰ ਉਹ ਇੱਕ ਲੋਕ ਜਿਹੜੇ ਹੈਗੇ ਨੇ ਕੱਟਾਂ ਤੋਂ ਤੰਗ ਹੈਗੇ ਨੇ, ਪਰੇਸ਼ਾਨ ਹੈਗੇ ਨੇ, ਉਹਨਾਂ ਨੂੰ ਬਿਜਲੀ ਨਹੀਂ ਮਿਲਦੀ ਗੀ, ਚੱਲਦੇ ਨੇ। ਜਦੋਂ ਮੀਡੀਆ ਕਰਮੀ ਇੱਥੇ ਪਹੁੰਚੇ ਤਾਂ ਇੱਥੋਂ ਦੇ ਸੇਵਾਦਾਰਾਂ ਨੇ ਉਹਨਾਂ ਪੱਖਿਆਂ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ। ਅਧਿਕਾਰੀਆਂ ਦੇ ਕਮਰੇ ਜਿਹੜੇ ਹੈਗੇ ਨੇ ਉਹ ਖੁੱਲੇ ਹੋਏ ਨੇ, ਏਸੀ ਚੱਲ ਰਹੇ ਨੇ, ਪੱਖੇ ਚੱਲ ਰਹੇ ਨੇ। ਜੇ ਇਦਾਂ ਹੀ ਇਹ ਲਾਈਟ ਦੀ ਬਚਾਈ ਕਰਦੇ ਨੇ ਕਿ ਬਿਜਲੀ ਦੇ ਕੱਟ ਲੰਬੇ ਲੰਬੇ ਲੱਗੇ ਹੋਏ ਨੇ, ਪਰ ਜੇ ਦੇਖਿਆ ਜਾਵੇ ਤਾਂ ਇਹ ਬਿਜਲੀ ਜਿਹੜੀ ਹੈਗੀ ਆ, ਜੇਕਰ ਇਹ ਬਚਾਈ ਜਾਵੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਇੱਥੋਂ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਹੈਗੀਆਂ ਏਸੀ ਚੱਲ ਰਹੇ ਨੇ ਔਰ ਇੱਥੇ ਕੋਈ ਵੀ ਮੌਜੂਦ ਨਹੀਂ ਆ, ਪੱਖੇ ਵੀ ਚੱਲ ਰਹੇ ਨੇ। ਜਿੱਥੇ ਕਿ ਅਧਿਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਬੈਠੇ ਗਏ, ਪਰ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਏਸੀ ਵੀ ਚੱਲ ਰਹੇ ਨੇ, ਪੱਖੇ ਵੀ ਚੱਲ ਰਹੇ ਨੇ ਤੇ ਟਿਊਬਲਾਈਟਾਂ ਵੀ ਚੱਲ ਰਹੇ ਨੇ।
ਪ੍ਰੈਜ਼ੈਂਟ ਨਹੀਂ ਹੈ ਆਪਣੇ ਦਫ਼ਤਰਾਂ ਦੇ ਵਿੱਚ, ਉਸ ਵੇਲੇ ਉਹ ਆਪਣੇ ਜਿਹੜੇ ਲਾਈਟ ਪੱਖੇ ਹੈਗੇ ਆ ਆਪ ਹੀ ਬੰਦ ਕਰ ਦੇਵੇ।
ਸਾਰਿਆਂ ਨੂੰ ਪਤਾ ਹੈ ਕਿ ਮੋਗਾ ਜ਼ਿਲ੍ਹੇ ਦੇ ਸਿੰਘਾਂਵਾਲਾ ਦਾ ਜਿਹੜਾ ਪਾਵਰ ਗ੍ਰਿਡ ਹੈਗਾ, ਉਹਨੂੰ ਕੁਝ ਦਿਨ ਪਹਿਲਾਂ ਅੱਗ ਲੱਗ ਗਈ ਸੀਗੀ ਔਰ ਉਹ ਅੱਗ ਲੱਗਣ ਦੇ ਕਾਰਨ ਜਿੱਥੇ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉੱਥੇ ਆਮ ਪਬਲਿਕ ਨੂੰ ਜਿਹੜਾ ਹੈਗਾ ਹੁਣ ਬਿਜਲੀ ਦੇ ਕੱਟਾਂ ਤੋਂ ਜਿਹੜਾ ਹੈਗਾ ਮੁਸ਼ਕਲ ਆ ਰਹੀਆਂ ਨੇ, ਲਗਾਤਾਰ ਮੁਸ਼ਕਲ ਆ ਰਹੀਆਂ ਨੇ ਔਰ ਲੋਕ ਜਿਹੜੇ ਹੈਗੇ ਨੇ ਉਹ ਬਿਜਲੀ ਵਿਭਾਗ ਦਾ ਕਸੂਰ ਕੱਢੀ ਜਾਂਦੇ ਨੇ। ਔਰ ਮੈਂ ਤੁਹਾਨੂੰ ਇੱਥੇ ਤਸਵੀਰਾਂ ਹੋਰ ਦਿਖਾ ਰਿਹਾ ਜਿੱਥੇ ਇੱਕ ਪਾਸੇ ਇੱਕ ਲੋਕ ਜਿਹੜੇ ਹੈਗੇ ਨੇ ਕੱਟਾਂ ਤੋਂ ਤੰਗ ਹੈਗੇ ਨੇ, ਪਰੇਸ਼ਾਨ ਹੈਗੇ ਨੇ, ਉਹਨਾਂ ਨੂੰ ਬਿਜਲੀ ਨਹੀਂ ਮਿਲਦੀ ਗੀ। ਦੂਜੇ ਪਾਸੇ ਤੁਹਾਨੂੰ ਮੈਂ ਦਿਖਾਵਾਂ ਤੇ ਮੋਗਾ ਦਾ ਸਿੱਖਿਆ ਵਿਭਾਗ, ਜਿੱਥੇ ਕਿ ਡੀਓ ਸਾਹਿਬ ਦੀ ਪੋਸਟਿੰਗ ਹੈ ਨਹੀਂ ਗੀ, ਇੱਥੇ ਕਹਿੰਦੇ ਖਾਲੀ ਹੈਗੀ ਆ ਔਰ ਇੱਥੋਂ ਦੇ ਏਸੀ ਵਗੈਰਾ ਸਾਰੇ ਜਿਹੜੇ ਕਮਰਿਆਂ ਦੇ ਏਸੀ ਵਗੈਰਾ, ਪੱਖੇ ਵਗੈਰਾ ਉਹ ਚੱਲਦੇ ਨੇ। ਜਦੋਂ ਮੀਡੀਆ ਕਰਮੀ ਇੱਥੇ ਪਹੁੰਚੇ ਤਾਂ ਇੱਥੋਂ ਦੇ ਸੇਵਾਦਾਰਾਂ ਨੇ ਉਹਨਾਂ ਪੱਖਿਆਂ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਇੱਥੋਂ ਦੇ ਡਿਪਾਰਟਮੈਂਟ ਦੀਆਂ। ਜਦੋਂ ਇੱਥੋਂ ਦੇ ਕਰਮਚਾਰੀਆਂ ਨਾਲ ਜਾਂ ਸੇਵਾਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕਿਸੇ ਅਧਿਕਾਰੀ ਨੂੰ ਦੋ ਮਿੰਟ ਹੋਏ ਗਏ ਨੇ, ਕਿਸੇ ਨੂੰ ਘੰਟਾ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਯਾਨੀ ਕਿ ਆਮ ਕੈਮਰੇ ਦੇ ਮੂਹਰੇ ਬੋਲਣ ਨੂੰ ਇਹੀ ਕਿਹਾ ਜਾਂਦਾ ਹੈਗਾ, ਬਟ ਇਹ ਕਿਹਾ ਜਾਂਦਾ ਹੈਗਾ ਕਿ ਹਲੇ ਕਈ ਅਧਿਕਾਰੀ ਤਾਂ ਘਰੋਂ ਵੀ ਨਹੀਂ ਆਏਗੇ, ਹੋ ਸਕਦਾ ਲੰਚ ਕਰਨ ਵਾਸਤੇ ਗਏ ਹੋਣ। ਪਰ ਜੋ ਹਕੀਕਤ ਤੁਹਾਨੂੰ ਮੈਂ ਇੱਥੋਂ ਦੀ ਦਿਖਾ ਰਿਹਾ ਉਹ ਇਹ ਹੈਗੀ ਆ ਕਿ ਅਧਿਕਾਰੀਆਂ ਦੇ ਕਮਰੇ ਜਿਹੜੇ ਹੈਗੇ ਨੇ ਉਹ ਖੁੱਲੇ ਹੋਏ ਨੇ, ਏਸੀ ਚੱਲ ਰਹੇ ਨੇ, ਪੱਖੇ ਚੱਲ ਰਹੇ ਨੇ। ਜੇ ਇੱਦਾਂ ਹੀ ਇਹ ਲਾਈਟ ਦੀ ਬਚਤ ਕੀਤੀ ਜਾਂਦੀ ਤਾਂ ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਘੱਟ ਤੋਂ ਥੋੜ੍ਹੀ ਜਿਹੀ ਨਿਜਾਤ ਮਿਲਦੀ ਔਰ ਕਿਸਾਨਾਂ ਨੂੰ ਜਿਹੜਾ ਹੈਗਾ ਮੋਟਰਾਂ ਵਾਸਤੇ ਬਿਜਲੀ ਮਿਲ ਜਾਂਦੀ। ਲੈ ਕੇ ਆਇਆ, ਇਹ ਚਾਰ ਸੌ ਅੱਠ ਰੂਮ ਹੈਗਾ। ਇੱਥੇ ਵੀ ਜੇ ਮੈਂ ਗੱਲ ਕਰਾਂ ਤਾਂ ਕੋਈ ਵੀ ਅਧਿਕਾਰੀ ਅੰਦਰ ਨਹੀਂ ਹੈਗਾ। ਤਸਵੀਰਾਂ ਤੁਸੀਂ ਦੇਖਦੇ ਹੋ, ਬਿਲਕੁਲ ਪੱਖਾ ਚੱਲ ਰਿਹਾ ਹੈਗਾ, ਏਸੀ ਅੰਦਰ ਚੱਲ ਰਿਹਾ ਹੈਗਾ। ਜਿੱਥੇ ਇੱਕ ਪਾਸੇ ਮੋਗਾ ਜ਼ਿਲ੍ਹਾ ਦੇ ਲੋਕ ਰਾਤ ਨੂੰ ਤਰਾਹੀ ਤਰਾਹੀ ਕਰਦੇ ਨੇ ਕਿ ਬਿਜਲੀ ਦੇ ਕੱਟ ਲੰਬੇ ਲੰਬੇ ਲੱਗੇ ਹੋਏ ਨੇ, ਪਰ ਜੇ ਦੇਖਿਆ ਜਾਵੇ ਤਾਂ ਇਹ ਬਿਜਲੀ ਜਿਹੜੀ ਹੈਗੀ ਆ, ਜੇਕਰ ਇਹ ਬਚਾਈ ਜਾਵੇ ਤਾਂ ਹੋ ਸਕਦਾ ਹੈ ਕਿ ਲੋਕਾਂ ਨੂੰ ਕੱਟਾਂ ਤੋਂ ਰਾਹਤ ਮਿਲ ਸਕੇ। ਇੱਥੋਂ ਦੀ ਗੱਲ ਹੈਗੀ, ਮੇਰਾ ਖਿਆਲ ਹੈ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਬਹੁਤ ਸਾਰੇ ਇੱਦਾਂ ਦੇ ਅਧਿਕਾਰ ਦਫ਼ਤਰ ਹੋਣਗੇ ਜਿੱਥੇ ਕਿ ਏਸੀ ਵਗੈਰਾ ਖੁੱਲ੍ਹੇ ਤੌਰ ਦੇ ਉੱਤੇ ਚਲਾਏ ਜਾ ਰਹੇ ਨੇ। ਫਿਰ ਆਪਾਂ ਉਹਨਾਂ ਲੋਕਾਂ ਦਾ ਕਸੂਰ ਨਹੀਂ ਕਰ ਸਕਦੇਗੇ ਜਿਹੜੇ ਲੋਕ ਕਹਿੰਦੇ ਨੇ ਕਿ ਬਿਜਲੀ ਵਿਭਾਗ ਕੱਟ ਲਾ ਰਿਹਾ, ਕੱਟ ਲਾ ਰਿਹਾ। ਜਦੋਂ ਅਸੀਂ ਬਿਜਲੀ ਦੀ ਦੁਰਵਰਤੋਂ ਕਰਾਂਗੇ, ਬਿਜਲੀ ਨੂੰ ਫਾਲਤੂ ਜਿਹੜਾ ਹੈਗਾ ਉਹ ਜਲਾਈ ਰੱਖਾਂਗੇ, ਜਦੋਂ ਕਿ ਕਿਸੇ ਦੇ ਕੰਮ ਨਹੀਂ ਹੈ। ਜੇਕਰ ਵਰਤੋਂ 'ਚ ਆਉਂਦੀ ਹੋਵੇ ਤਾਂ ਬਿਲਕੁਲ ਠੀਕ ਹੈ ਕਿ ਵਰਤੋਂ 'ਚ ਲੈ ਰਹੇ ਹੈਗੇ ਆ, ਪਰ ਕਮਰੇ ਖਾਲੀ ਨੇ, ਏਸੀ ਚੱਲ ਰਹੇ ਨੇ, ਪੱਖੇ ਚੱਲ ਰਹੇ ਨੇ, ਟਿਊਬਾਂ ਚੱਲ ਰਹੇ ਨੇ, it means ਕਿ ਅਸੀਂ ਜਿਹੜੀ ਬਿਜਲੀ ਦੀ ਜਿਹੜੀ ਕਿ ਦੁਰਵਰਤੋਂ ਕਰ ਰਹੇ ਹਾਂ। ਪਹੁੰਚਿਆ ਹੈਗਾ ਤੀਜੀ ਮੰਜ਼ਿਲ ਦੇ ਉੱਤੇ, ਜਿੱਥੇ ਕਿ ਚੇਅਰਮੈਨ ਸਾਹਿਬ ਦਾ ਦਫ਼ਤਰ ਹੈਗਾ। ਚੇਅਰਮੈਨ ਸਾਹਿਬ ਅੱਜ ਹੈ ਨਹੀਂ ਇੱਥੇ ਔਰ ਸੇਵਾਦਾਰ ਵੀ ਨਹੀਂ ਹੈਗਾ। ਪਤਾ ਲੱਗਿਆ ਜਾਣਕਾਰ ਸੂਤਰਾਂ ਤੋਂ ਵੀ ਇਹ ਸੇਵਾਦਾਰ ਸਵੇਰੇ ਜਿਹੜਾ ਹੈਗਾ ਰੋਜ਼ ਹੀ ਜਿਹੜਾ ਹੈਗਾ ਕਮਰੇ ਨੂੰ ਸਾਫ਼ ਕਰਕੇ ਤੇ ਇੱਥੋਂ ਦਾ ਏਸੀ ਚਲਾ ਦਿੰਦਾ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਇੱਥੋਂ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਹੈਗੀਆਂ ਏਸੀ ਚੱਲ ਰਹੇ ਨੇ ਔਰ ਇੱਥੇ ਕੋਈ ਵੀ ਮੌਜੂਦ ਨਹੀਂ ਆ। ਪੱਖੇ ਵੀ ਚੱਲ ਰਹੇ ਨੇ, ਏਸੀ ਵੀ ਚੱਲ ਰਹੇ ਨੇ। ਜ਼ਰੂਰਤ ਹੈ ਸਾਨੂੰ ਵੱਧ ਤੋਂ ਵੱਧ ਬਿਜਲੀ ਦੀ ਬਚਾਉਣ ਦੀ, ਕਿਉਂਕਿ ਜਿੱਥੇ ਇੱਕ ਪਾਸੇ ਕਿਸਾਨ ਰੋਜ਼ ਧਰਨਾ ਲਾਉਂਦੇ ਨੇ, ਘਰਾਂ ਵਾਲੇ ਲੋਕ ਪਰੇਸ਼ਾਨ ਨੇ, ਉੱਥੇ ਹੀ ਸਾਨੂੰ ਜੇਕਰ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਵੀ ਬਿਜਲੀ ਬਚਾਵਾਂਗੇ ਤਾਂ ਸਾਨੂੰ ਕਾਫੀ ਜਿਹੜਾ ਹੈਗਾ ਇਹਦਾ ਲਾਭ ਮਿਲੂਗਾ। ਚੱਲਦੇ ਹਾਂ ਹੋਰ ਦਫ਼ਤਰਾਂ ਦੇ ਵਿੱਚ ਵੀ ਤੇ ਤੁਹਾਨੂੰ ਮੈਂ ਅਸਲੀਅਤ ਦਿਖਾਉਣਾ ਹੈਗਾ ਕਿ ਇੱਥੋਂ ਦੀ ਹੈਗੀ। ਫਿਰ ਗੱਲ ਵੀ ਕਰਾਂਗੇ ਅਧਿਕਾਰੀਆਂ ਦੇ ਨਾਲ।
ਮਤਲਬ
ਮਤਲਬ ਜੀ ਕੀ ਡਿਊਟੀ ਇੱਥੇ ਆਪਣੀ?
ਹਾਂਜੀ,
ਡਿਊਟੀ ਕੀ ਕੀ ਆਪਣੀ?
ਸੇਵਾਦਾਰ ਦੀ।
ਸੇਵਾਦਾਰ ਕਿਹੜੇ ਮਹਿਕਮੇ 'ਚ ਲੱਗੇ ਤੁਸੀਂ ਸੇਵਾਦਾਰ?
ਡੀਓ ਦਫ਼ਤਰ ਜੀ।
ਤੇ ਇੱਥੇ ਡੀਓ ਸਾਹਿਬ ਹੈਗੇ ਨੇ ਇੱਥੇ ਮੋਗੇ ਆ?
ਨਹੀਂ ਜੀ, ਉੱਧਰ ਹੈ।
ਨਹੀਂ, ਇੱਥੇ ਡੀਓ ਸਾਹਿਬ ਬੈਠਦੇ ਨੇ?
ਹਾਂਜੀ, ਆਂਦੇ ਜਾਂਦੇ ਕਦੇ।
ਕਦੋਂ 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 ਆਉਂਦੇ ਜਾਂਦੇ ਆ? ਕਦੋਂ ਆਉਂਦੇ ਜਾਂਦੇ ਆ?
ਹਾਂਜੀ, ਆਉਣ ਵਾਲੇ ਆ ਜੀ।
ਇਹ ਸੀਟ ਐਡੀਸ਼ਨ ਚਾਰਜ ਆ, ਇੱਥੇ ਨਵੇਂ ਡੀਓ ਤਾਂ ਨਹੀਂ ਆਏ ਗਏ ਨੇ?
ਨਹੀਂ, ਹਜੇ ਨਹੀਂ ਆਏ।
ਤੇ ਅੰਦਰ ਲਾਈਟ ਚੱਲੀ ਜਾਂਦੀ ਆ, ਪੱਖੇ ਚੱਲੀ ਜਾਂਦੇ ਆ, ਏਸੀ ਚੱਲੀ ਜਾਂਦਾ, ਕਮਰਾ ਖਾਲੀ ਆ।
ਡਿਪਟੀ ਸਾਹਿਬ ਬੈਠੇ ਸੀ, ਚਲੇ ਗਏ।
ਹੁਣ ਹੁਣ ਕੋਈ ਹੈ ਨਹੀਂ ਇੱਥੇ?
ਨਹੀਂ ਜੀ।
ਕਦੋਂ ਬੈਠੇ ਸੀ ਡਿਪਟੀ ਸਾਹਿਬ? ਘੰਟਾ ਹੋ ਗਿਆ? ਘੰਟਾ ਹੋ ਗਿਆ?
ਆਹੋ, ਹੁਣੇ ਗਏ ਆ।
ਘੰਟਾ ਹੋ ਗਿਆ?
ਹਾਂਜੀ ਹਾਂਜੀ,
ਘੰਟਾ ਹੋ ਗਿਆ ਗਿਆ ਨੂੰ?
ਹੁਣੇ ਗਏ ਆ ਜੀ।
ਹੁਣੇ ਗਏ ਆ।
ਹਾਂਜੀ,
ਹੁਣ ਅੰਦਰ ਐਵੇਂ ਚੱਲੀ ਜਾਂਦਾ, ਕੋਈ ਨਹੀਂ ਹੈਗਾ ਇੱਥੇ ਉਹਦਾ।
ਚਲੋ।
ਲਾ ਯਾਰ ਮੇਰੇ ਮੈਂ ਕਰਦਾ ਵਾਪਸ ਲਾ ਕਰਾ ਮੈਂ ਯਾਰ ਕੀ ਨਾਮ ਤੁਹਾਡਾ?
ਕ੍ਰਿਸ਼ਨ ਕੁਮਾਰ ਸਰ ਜੀ।
ਅੱਛਾ ਸਰ, ਤੁਹਾਡੇ ਤੇ ਕੀ ਜੌਬ ਕੀ ਹੈਗੀ ਹੈ?
ਸੇਵਾਦਾਰ।
ਸੇਵਾਦਾਰ ਦੀ। ਤੇ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਲਾਈਟ ਦੀ ਸਮੱਸਿਆ ਹੈਗੀ ਹੈ, ਟ੍ਰਾਂਸਫਾਰਮਰ ਪਾਵਰ ਗ੍ਰਿਡ ਨੂੰ ਅੱਗ ਲੱਗਣ ਤੋਂ ਬਾਅਦ ਮੈਡਮ ਹੈ ਨਹੀਂ ਗੇ, ਲੇਕਿਨ ਦਫ਼ਤਰ ਦੇ ਵਿੱਚ ਏਸੀ ਚੱਲੀ ਜਾਂਦਾ।
ਨਹੀਂ, ਮੈਡਮ ਆ ਰਹੀ ਹੈ ਜੀ, ਸਾਹਿਬ ਵੀ ਉੱਧਰ ਹੀ ਬੈਠੀ ਆ ਤੇ ਮੈਡਮ ਆਉਂਦੇ ਪਏ ਆ ਜੀ।
ਨਹੀਂ, ਏਸੀ
ਆਹ ਮੈਡਮ ਦੀ ਵੇਟ ਹੀ ਕਰੀ ਜਾਂਦੇ ਅੰਦਰ ਦੋਵੇਂ ਜਣੇ।
ਸਰ, ਏਸੀ ਚੱਲ ਰਿਹਾ ਜਾਂ ਨਹੀਂ ਹੁਣ?
ਨਹੀਂ ਸਰ, ਸਰਸੇ ਤੋਂ ਆਏ ਆ।
ਸਰ, ਏਸੀ ਚੱਲ
ਇੱਕ ਮਿੰਟ ਤੁਸੀਂ ਮਿਲ ਤਾਂ ਲਓ ਨਾ ਹੁਣ ਸਾਨੂੰ, ਇੱਕ ਵਜੇ ਆਈ ਆ ਜੀ, ਮੈਡਮ ਆ ਰਹੀ ਆ।
ਨਹੀਂ, ਇਹ ਇਹ ਏਸੀ ਇਹ ਏਸੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ?
ਏਸੀ ਦਾ ਹੁਣ ਚਲਾਇਆ ਜੀ।
ਮੈਡਮ ਹੈਗੇ ਅੰਦਰ?
ਮੈਡਮ ਆਉਂਦੇ ਪਏ ਆ ਜੀ, ਵੀ ਸਰਸੇ ਤੋਂ ਆਏ ਆ ਮਿਲਣ ਵਾਸਤੇ ਉਹਨਾਂ ਨੂੰ।
ਬਿਜਲੀ ਦਾ ਸੰਕਟ ਚੱਲ ਰਿਹਾ ਹੈ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਮੋਗਾ ਜ਼ਿਲ੍ਹਾ ਦੀ, ਤੇ ਮੋਗਾ ਜ਼ਿਲ੍ਹਾ ਦੇ ਵਿੱਚ ਪਿਛਲੇ ਦਿਨੀ ਜਿਹੜਾ ਸਿੰਘਾਂ ਵਾਲੇ ਦੋ ਸੌ ਵੀਹ ਗ੍ਰਿਡ ਦੇ ਵਿੱਚ ਅੱਗ ਲੱਗਣ ਕਰਕੇ ਜਿਹੜਾ ਹੋਰ ਜ਼ਿਆਦਾ ਪਰੇਸ਼ਾਨੀ ਆਈ ਹੈ। ਇਹ ਪਰੇਸ਼ਾਨੀ ਸ਼ਹਿਰ ਵਾਸੀਆਂ ਨੂੰ ਵੀ ਹੈਗੀ ਹੈ ਤੇ ਨਾਲ ਦੀ ਨਾਲ ਕਿਸਾਨਾਂ ਨੂੰ ਵੀ ਬਹੁਤ ਜ਼ਿਆਦਾ ਹੈਗੀ ਹੈ। ਅੱਗ ਦੇ ਉੱਤੇ ਕਾਬੂ ਪਾਉਣ ਵਾਸਤੇ ਮੋਗਾ ਪ੍ਰਸ਼ਾਸਨ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਗਏ ਸੀਗੇ ਔਰ ਜਿੱਥੇ ਬਿਜਲੀ ਵਿਭਾਗ ਤੇ ਮੋਗਾ ਦਾ ਸਿਵਲ ਪ੍ਰਸ਼ਾਸਨ ਹੈਗਾ, ਪੂਰੇ ਜੋਰਾਂ ਸ਼ੋਰਾਂ ਦੇ ਨਾਲ ਉਸ ਪਾਵਰ ਗ੍ਰਿਡ ਨੂੰ ਚਲਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕਰ ਰਿਹਾ। ਲੋਕਾਂ ਨੂੰ ਅਪੀਲ ਵੀ ਕਰ ਰਿਹਾ ਹੈਗਾ ਕਿ ਜਿੱਥੇ ਬਿਜਲੀ ਦੀ ਕਮੀ ਮਹਿਸੂਸ ਕੀਤੀ ਜਾ ਰਹੀ ਹੈਗੀ ਔਰ ਵੱਡੇ ਵੱਡੇ ਕੱਟ ਲਗਾਏ ਜਾ ਰਹੇ ਹੈਗੇ ਨੇ, ਇਹ ਕੁਛ ਹੀ ਦਿਨਾਂ ਵਾਸਤੇ ਜਿਹੜੇ ਹੈਗੇ ਨੇ ਔਰ ਉਸ ਤੋਂ ਬਾਅਦ ਜਿਹੜੀ ਨਾਰਮਲ ਸਥਿਤੀ ਹੋ ਜਾਏਗੀ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ, ਜਿੱਥੇ ਕਿ ਪ੍ਰਸ਼ਾਸਨ ਲਗਾਤਾਰ ਪਿਛਲੇ ਚਾਰ ਦਿਨਾਂ ਤੋਂ ਬਿਜਲੀ ਬੋਰਡ ਲੈ ਲਈਏ, ਮੋਗਾ ਦਾ ਸਿਵਲ ਪ੍ਰਸ਼ਾਸਨ ਲੈ ਲਈਏ, ਮੋਗਾ ਦੇ ਐਸਡੀਐਮ ਹੋ ਗਏ, ਮੋਗਾ ਦੇ ਏਡੀਸੀ ਹੋ ਗਏ, ਹੋਰ ਅਧਿਕਾਰੀ ਜਿਹੜੇ ਹੈਗੇ ਨੇ ਗ੍ਰਿਡ ਦੇ ਉੱਤੇ ਜਾ ਕੇ ਕੋਲ ਖੜ੍ਹ ਕੇ ਕੰਮ ਕਰਵਾ ਰਹੇ ਨੇ, ਉੱਥੇ ਕੁਛ ਅਣਗਹਿਲੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਕਿ ਅਧਿਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਬੈਠੇ ਗਏ, ਪਰ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਏਸੀ ਵੀ ਚੱਲ ਰਹੇ ਨੇ, ਪੱਖੇ ਵੀ ਚੱਲ ਰਹੇ ਨੇ ਤੇ ਟਿਊਬਲਾਈਟਾਂ ਵੀ ਚੱਲ ਰਹੇ ਨੇ। ਜੇਕਰ ਅਸੀਂ ਦਫ਼ਤਰ ਦੇ ਵਿੱਚ ਨਹੀਂ ਹੈਗੇ ਹਾਂ ਤੇ ਜੇ ਇਹ ਲਾਈਟ ਬੰਦ ਕਰ ਦਿੱਤੀ ਜਾਵੇ ਤਾਂ ਸ਼ਾਇਦ ਇਹੀ ਲਾਈਟ ਜਿਹੜੀ ਹੈਗੀ ਆ, ਜਿਹੜੇ ਕੱਟ ਲੱਗਦੇ ਨੇ ਉੱਥੇ ਵਰਤੀ ਜਾ ਸਕਦੀ ਹੈ। ਸੋ ਮੇਰੇ ਨਾਲ ਮੋਗਾ ਦੇ ਏਡੀਸੀ ਮੈਡਮ ਹਰਕੀਰਤ ਜੀ ਹੈਗੇ ਨੇ, ਗੱਲ ਕਰਦੇ ਤਾਂ। ਮੈਮ, ਵੈਸੇ ਤਾਂ ਬਿਜਲੀ ਦਾ ਸੰਕਟ ਪੂਰੇ ਪੰਜਾਬ ਦੇ ਵਿੱਚ ਹੀ ਹੈ, ਖਾਸ ਕਰ ਜੇ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਦੋ ਸੌ ਵੀਹ ਕੇ ਵੀ ਗ੍ਰਿਡ ਦੇ ਵਿੱਚ ਜਿਹੜਾ ਹਾਦਸਾ ਹੋਇਆ ਸੀ ਅੱਗ ਲੱਗਣ ਦਾ, ਕਾਫੀ ਕੁਛ ਉਹਦੇ ਤੇ ਵਰਕ ਕੀਤਾ ਜਾ ਰਿਹਾ ਹੈਗਾ। ਬਿਜਲੀ ਦੇ ਕੱਟ ਲੱਗਣ ਕਰਕੇ ਜਿੱਥੇ ਇੱਕ ਪਾਸੇ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ, ਉੱਥੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਹੈ ਨਹੀਂ ਗੇ ਤੇ ਏਸੀ ਪੱਖੇ ਵਗੈਰਾ ਸਾਰੇ ਚੱਲ ਰਹੇ ਨੇ। ਕੀ ਕਹੋਗੇ?
ਵੈਲ, ਜਿਹੜਾ ਇਹ ਪੁਆਇੰਟ ਆਪਾਂ ਹਾਈਲਾਈਟ ਕਰ ਰਹੇ ਹੈਗੇ ਆ ਕਿ ਜਿਹੜੀ ਇਲੈਕਟ੍ਰਿਸਿਟੀ ਦੀ ਜਿਹੜੀ ਵੇਸਟੇਜ ਹੈਗੀ ਹੈ, ਇਹ ਚਾਹੇ ਆਪਾਂ ਪ੍ਰੋਫੈਸ਼ਨਲ ਲੈਵਲ 'ਤੇ ਦੇਖੀਏ, ਚਾਹੇ ਅਸੀਂ ਆਪਣੇ ਪਰਸਨਲ ਲੈਵਲ 'ਤੇ ਦੇਖੀਏ, ਇਹ ਐਕਸੈਪਟੇਬਲ ਨਹੀਂ ਹੈਗੀ ਹੈ। ਸੋ ਮੇਰੀ ਆਮ ਤੇ ਖਾਸ ਜਨਤਾ ਨੂੰ ਹੱਥ ਜੋੜ ਕੇ ਆਹੀ ਬੇਨਤੀ ਹੈਗੀ ਹੈ ਕਿ ਜਿਹੜਾ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਬਿਜਲੀ ਨੂੰ ਲੈ ਕੇ ਸੰਕਟ ਆਇਆ ਹੈ, ਉਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦਿੰਦੇ ਹੋਏ ਆਪ ਜੀ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਵੇਸਟੇਜ ਨੂੰ ਅਵੋਇਡ ਕੀਤਾ ਜਾ ਸਕਦਾ ਹੈ ਤਾਂ ਅਸੀਂ ਆਪਣੇ ਉਪਰਾਲੇ ਕਰੀਏ।
ਜਿਵੇਂ ਕਿ ਪ੍ਰੋਫੈਸ਼ਨਲ ਤੌਰ ਤੇ ਅਸੀਂ ਦੇਖੀਏ, ਤੁਸੀਂ ਹਾਈਲਾਈਟ ਕੀਤਾ ਹੈਗਾ ਕਿ ਜਦੋਂ ਬੰਦਾ ਪ੍ਰੈਜ਼ੈਂਟ ਨਹੀਂ ਹੈ ਆਪਣੇ ਦਫ਼ਤਰਾਂ ਦੇ ਵਿੱਚ, ਉਸ ਵੇਲੇ ਉਹ ਆਪਣੇ ਜਿਹੜੇ ਲਾਈਟ ਪੱਖੇ ਹੈਗੇ ਆ ਆਪ ਹੀ ਬੰਦ ਕਰ ਦੇਵੇ। ਆਮੂਮਨ ਅਸੀਂ ਗੱਲ ਕਰਦੇ ਹੈਗੇ ਆ, ਅਸੀਂ ਖੁਦ ਵੀ, ਮੈਂ ਆਪ ਵੀ ਜਦੋਂ ਆਪਣੇ ਦਫ਼ਤਰ ਚੋਂ ਬਾਹਰ ਨਿਕਲਦੇ ਹੈਗੇ ਆ ਤਾਂ ਅਸੀਂ ਬੰਦ ਕਰਕੇ ਜਾਈਦਾ ਹੈਗਾ। ਅਸੀਂ ਆਪਣੇ ਘਰਾਂ ਦੇ ਵਿੱਚ ਵੀ ਜਦੋਂ ਅਸੀਂ ਆਪਣੇ ਕਮਰੇ ਚੋਂ ਉੱਠ ਕੇ ਕਿਤੇ ਬਾਹਰ ਜਾਈਦਾ ਹੈਗਾ, ਅਸੀਂ ਇਹ ਜ਼ਰੂਰ ਉਪਰਾਲੇ ਕਰੀਏ ਕਿ ਅਸੀਂ ਉਸ ਵੇਲੇ ਆਪਣੀ ਬਿਜਲੀ, ਲਾਈਟ, ਪੱਖੇ ਸਭ ਬੰਦ ਕਰਨ ਲਈ ਜ਼ਿੰਮੇਵਾਰੀ ਆਪ ਹੀ ਸਮਝੀਏ, ਕਿਉਂਕਿ ਜੇ